ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗੀ ਆ, ਤੁਸੀਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਹਾਂਜੀ, ਗੱਲ ਆਪਾਂ ਸ਼ੁਰੂ ਕਰਦੇ ਹਾਂ ਵੀ ਅੱਜ ਕੱਲ੍ਹ ਠੱਗਾਂ ਨੇ ਨਵੇਂ ਤੋਂ ਨਵੇਂ ਜਿਹੜੇ ਆ ਢੰਗ ਆ ਉਹ ਲੱਭ ਲਏ ਆ ਠੱਗਣ ਦੇ। ਅਤੇ ਇੱਕ ਢੰਗ ਜਿਹੜਾ ਆ ਮੈਨੂੰ ਹੁਣੇ ਹੀ ਥੋੜ੍ਹੀ ਦੇਰ ਤੋਂ ਪਤਾ ਲੱਗਾ, ਮੈਂ ਤੁਹਾਡੇ ਨਾਲ ਉਹ ਜ਼ਰੂਰ ਸ਼ੇਅਰ ਕਰੂੰਗੀ ਤਾਂ ਜੋ ਹੋਰ ਵੀ ਕਿਸੇ ਬੱਚਿਆਂ ਦਾ ਨੁਕਸਾਨ ਜਿਹੜਾ ਆ ਉਹ ਨਾ ਹੋਵੇ। ਹਾਂਜੀ, ਇਸ ਤਰ੍ਹਾਂ ਸਾਡੀ ਬਹੂ ਦੇ ਨਾਲ ਵੀ ਹੋਇਆ ਸੀ ਅਤੇ ਪਰ ਚਲੋ ਉਹਦਾ ਅਕਾਊਂਟ ਦੇ ਵਿੱਚ ਪੈਸੇ ਨਹੀਂ ਸੀ ਕਰਕੇ ਸਾਡਾ ਤਾਂ ਬਚਾ ਰਿਹਾ, ਹੈ ਨਾ। ਉਹ ਕੀ ਕਰਦੇ ਆ ਵੀ ਜਿਹੜੇ ਠੱਗ ਆ ਉਹਨਾਂ ਨੇ ਤੁਹਾਡੇ ਗੂਗਲ ਪੇ ਕਰ ਦੇਣੇ ਆ। ਦੇਖੋ, ਕਿਸੇ ਨਾ ਕਿਸੇ ਤਰ੍ਹਾਂ ਨੰਬਰ ਜਿਹੜਾ ਆ, ਨੰਬਰ ਤਾਂ ਪਤਾ ਹੀ ਆ ਵੀ ਇੱਕ ਦੋ ਨੰਬਰ ਬਦਲੋ ਤਾਂ ਨੰਬ ਫੋਨ ਨੰਬਰ ਹੈਗਾ ਹੀ ਹੈਗਾ, ਹੈ ਨਾ। ਅਤੇ ਇਸੇ ਤਰ੍ਹਾਂ ਹੀ ਕਰਦੇ ਆ। ਉਹ ਕੀ ਕਰਦੇ ਆ, ਉਹਨਾਂ ਨੇ ਤੁਹਾਡੇ ਗੂਗਲ ਪੇ ਕਰ ਦੇਣੇ ਥੋੜ੍ਹੇ ਜਿਹੇ ਪੈਸੇ, ਜਿੱਦਾਂ ਪੰਜ ਸੌ ਲਾ ਲਓ, ਪੰਜ ਕੁ ਸੌ ਰੁਪਈਆ ਤੁਹਾਨੂੰ ਉਹਨਾਂ ਨੇ ਗੂਗਲ ਪੇ ਕਰ ਦੇਣਾ ਆ। ਠੀਕ ਹੈ ਜੀ, ਬਾਅਦ 'ਚ ਤੁਹਾਨੂੰ ਉਹਨਾਂ ਨੇ ਉਸੇ ਨੰਬਰ 'ਤੇ ਤੁਹਾਨੂੰ ਫੋਨ ਕਰਨਾ ਆ ਵੀ ਸਾਡੇ ਇੰਨੇ ਪੈਸੇ ਤਾਂ ਭੁਲੇਖੇ ਦੇ ਨਾਲ, ਹੈ ਨਾ, ਤੁਹਾਡੇ ਗੂਗਲ ਪੇ ਹੋ ਗਏ ਆ ਅਤੇ ਪਲੀਜ਼ ਸਾਨੂੰ ਇਹ ਪ ਪੈਸੇ ਜਿਹੜੇ ਆ ਵਾਪਸ ਸਾਡੇ ਤੁਸੀਂ ਸਾਨੂੰ ਪਾ ਦਿਓ। ਅਤੇ ਜੇ ਤੁਸੀਂ ਨਹੀਂ ਵੀ ਪਾਉਂਦੇ, ਉਹਨਾਂ ਨੂੰ ਤੁਹਾਨੂੰ ਕੋਈ ਨਾ ਕੋਈ ਬਹੁਤ ਮਿੰਨਤਾਂ ਕਰਨੀਆਂ ਆ, ਮੇਰਾ ਫਲਾਨਾ ਬਿਮਾਰ ਆ, ਮੇਰੀ ਮਾਂ ਬਿਮਾਰ ਆ, ਮੇਰਾ ਬੱਚਾ ਬਿਮਾਰ ਆ। ਕਿਉਂਕਿ ਠੱਗਾਂ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਜਰਾ ਨਹੀਂ ਹੁੰਦਾ ਵੀ ਅਸੀਂ ਆਪਣੀ ਮਾਂ ਨੂੰ ਕਿਉਂ ਬਿਮਾਰ ਕਰਦੇ ਹਾਂ, ਅਸੀਂ ਆਪਣੇ ਬੱਚੇ ਨੂੰ ਕੋਈ ਕਿਉਂ ਬਿਮਾਰ ਕਰਦੇ ਹਾਂ। ਉਹਨਾਂ ਨੂੰ ਸਿਰਫ ਠੱਗੀ ਦੇ ਨਾਲ ਹੀ ਮਤਲਬ ਹੁੰਦਾ ਹੈ ਵੀ ਪੈਸੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਕੋਲ ਆ ਜਾਣ। ਹਾਂਜੀ, ਮੰਨ ਲਓ ਤੁਹਾਨੂੰ ਉਹਨਾਂ ਨੇ ਕੋਈ ਪੈਸਾ ਪਾ ਦਿੱਤਾ, ਤੁਸੀਂ ਬਿਲਕੁਲ ਵੀ ਉਹਨਾਂ ਨੂੰ ਪੈਸਾ ਵਾਪਸ ਨਹੀਂ ਪਾਉਣਾ ਹੈਗਾ। ਜੇ ਕਦੇ ਕਹਿੰਦੇ ਹੁੰਦੇ ਆ ਵੀ ਚਲੋ ਸਾਡੇ ਅਸੀਂ ਇੱਦਾਂ ਦੇ ਹੀ ਆ ਕਿ ਸਾਨੂੰ ਤਰਸ ਆ ਜਾਂਦਾ ਵੀ ਸ਼ਾਇਦ ਉਹਦੀ ਸੱਚੀ ਮਾਂ ਨਾ ਬਿਮਾਰ ਹੋਵੇ ਜਾਂ ਉਹਦਾ ਬੱਚਾ ਨਾ ਬਿਮਾਰ ਹੋਵੇ, ਫਿਰ ਤੁਸੀਂ ਕੀ ਕਰਨਾ ਆ, ਉਹਨਾਂ ਨੂੰ ਕਹਿਣਾ ਹੈ ਵੀ ਤੁਸੀਂ ਆਪਣਾ ਅਕਾਊਂਟ ਨੰਬਰ ਦਿਓ। ਜਦੋਂ ਤੁਹਾਨੂੰ ਅਕਾਊਂਟ ਨੰਬਰ ਦੇਣਗੇ, ਤੁਸੀਂ ਬੈਂਕ 'ਚੋਂ ਜਾ ਕੇ ਉਹਨਾਂ ਨੂੰ ਪੈਸੇ ਜਿਹੜੇ ਆ ਪਾਉਣੇ ਆ। ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਫੋਨ ਤੋਂ, ਆਪਣੇ ਅਕਾਊਂਟ ਤੋਂ ਉਹਨਾਂ ਨੂੰ ਪੈਸੇ ਪਾਉਣੇ, ਇਸ ਤਰ੍ਹਾਂ ਨਹੀਂ ਕਰਨਾ ਹੈਗਾ। ਤੁਸੀਂ ਬੈਂਕ 'ਚ ਜਾਓ, ਉਹਦੇ ਪੈਸੇ ਜਿਹੜੇ ਉਹਨੂੰ ਪਾ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇੱਕ ਵੱਡੀ ਠੱਗੀ ਤੋਂ ਬਚ ਸਕਦੇ ਆ। ਇਹ ਇੱਕ ਹੋਇਆ ਆ ਜੀ, ਇਸ ਤਰ੍ਹਾਂ ਇੱਕ ਮੁੰਡੇ ਦੇ ਨਾਲ ਹੋਇਆ ਆ। ਉਹਨੂੰ ਇਸੇ ਤਰ੍ਹਾਂ ਉਹਨਾਂ ਨੇ ਪੰਜ ਸੌ ਰੁਪਈਆ ਜਿਹੜਾ ਗੂਗਲ ਪੇ ਕਰ ਦਿੱਤਾ। ਬਾਅਦ ਵਿੱਚ ਉਹਨਾਂ ਨੂੰ ਇਹੀ ਕਿਹਾ, ਮੇਰਾ ਬੱਚਾ ਬਿਮਾਰ ਆ, ਮੈਨੂੰ ਪਲੀਜ਼ ਤੁਸੀਂ ਮੇਰਾ ਪੰਜ ਸੌ ਰੁਪਈਆ ਜਿਹੜਾ ਵਾਪਸ ਪਾ ਦਿਓ, ਮੈਂ ਦਵਾਈ ਲੈਣੀ ਆ। ਠੀਕ ਹੈ ਜੀ, ਉਹਨੂੰ ਵਿਚਾਰੇ ਨੂੰ ਤਰਸ ਆ ਗਿਆ, ਉਹ ਇਸ ਚੀਜ਼ ਤੋਂ ਜਾਣਕਾਰ ਨਹੀਂ ਸੀਗਾ। ਉਹਨਾਂ ਪੰਜ ਸੌ ਰੁਪਈਆ ਉਹਨੂੰ ਵਾਪਸ ਗੂਗਲ ਪੇ ਪਾ ਦਿੱਤਾ। ਜਦ ਉਹ ਰਾਤ ਘਰ ਜਾ ਕੇ ਰਾਤ ਨੂੰ ਉਹ ਸੁੱਤਾ ਤੇ ਰਾਤੋਂ ਰਾਤ ਉਹਦੇ ਅਕਾਊਂਟ ਦੇ ਵਿੱਚੋਂ ਕਦੇ ਪੰਦਰਾਂ ਹਜ਼ਾਰ, ਕਦੇ ਵੀਹ ਹਜ਼ਾਰ ਰੁਪਈਆ ਉਹਦੇ, ਯਾਨੀ ਕਿ ਉਹ ਅਕਾਊਂਟ ਜਿਹੜਾ ਉਹਦਾ ਖਾਲੀ ਕਰ ਦਿੱਤਾ। ਇਸ ਤਰ੍ਹਾਂ ਕਰਕੇ ਜਿਹੜਾ ਆ ਇਹ ਠੱਗਾਂ ਨੇ ਨਵੇਂ ਨਵੇਂ ਤਰੀਕੇ ਲੱਭੇ ਹੋਏ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅੱਜ ਕੱਲ੍ਹ ਸਾਰੇ ਬੱਚੇ ਜਿਹੜੇ ਇਹ ਕੀ ਕਹਿੰਦੇ ਗੂਗਲ ਪੇ ਇਹ ਚਲਾਉਂਦੇ ਆ, ਹੈ ਨਾ। ਅੱਗੇ ਦੇਖੋ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ ਸੀ ਅਤੇ ਨਾ ਇੱਦਾਂ ਦੀਆਂ ਧੋਖੇਧੜੀਆਂ ਹੁੰਦੀਆਂ ਸੀਗੀਆਂ। ਅਸੀਂ ਤਾਂ ਨਹੀਂ ਇੱਦਾਂ ਦੇ ਕੰਮ ਕਰਦੇ, ਨਾ ਸਾਨੂੰ ਆਉਂਦੇ ਆ। ਅਤੇ ਆਹ ਗੂਗਲ ਪੇ ਜਿਹੜਾ, ਮੈਂ ਤਾਂ ਕਹਿੰਦੀ ਹੁੰਦੀ ਨਹੀਂ, ਮੈਂ ਤਾਂ ਨਹੀਂ ਇਹ ਚਲਾਉਣਾ ਹੈਗਾ, ਨਾ ਸਾਨੂੰ ਆਉਂਦਾ ਆ ਚਲਾਉਣਾ, ਠੀਕ ਆ। ਅਤੇ ਤੁਸੀਂ, ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਇਸ ਵੱਡੀ ਠੱਗੀ ਤੋਂ ਬਚ ਸਕਦੇ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਭੈਣ ਭਰਾਵਾਂ ਤੱਕ, ਜਿਹੜੇ ਵੀ ਗੂਗਲ ਪੇ ਚਲਾਉਂਦੇ ਆ ਸਾਰਿਆਂ ਨੂੰ ਤੁਸੀਂ ਸ਼ੇਅਰ ਕਰ ਦਿਓ ਵੀ ਇਸ ਤੁਸੀਂ ਜੇਕਰ ਤੁਹਾਡੇ ਕੋਲ ਕੋਈ ਪੈਸਾ ਆਉਂਦਾ, ਤੁਸੀਂ ਪੈਸਾ ਜਿਹੜਾ ਵਾਪਸ ਨਹੀਂ ਪਾਉਣਾ ਹੈਗਾ। ਜੇ ਤੁਸੀਂ ਜ਼ਿਆਦਾ ਹੀ ਆ ਵੀ ਤੁਸੀਂ ਹਾਂ ਕਿਸੇ ਦਾ ਪੈਸਾ ਨਹੀਂ ਰੱਖ ਸਕਦੇ, ਤੁਸੀਂ ਜਾਓ ਬੈਂਕ 'ਚ ਜਾਓ ਅਤੇ ਉਹਦੇ ਅਕਾਊਂਟ ਦੇ ਵਿੱਚ ਜਾ ਕੇ ਪੈਸੇ ਉਹਨੂੰ ਪਾ ਦਿਓ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਕਰਕੇ ਇੱਕ ਵੱਡੀ ਠੱਗੀ ਤੋਂ ਜਿਹੜਾ ਬਚ ਸਕਦੇ ਆ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਹੋਰ ਗੱਲ ਆ ਜੀ, ਕਈ ਵਾਰੀ ਨਾ ਮੇਰੀਆਂ ਵੀਡੀਓ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇੰਗਲਿਸ਼ ਵਿੱਚ ਕਿੱਦਾਂ ਹੋ ਜਾਂਦੀਆਂ ਆ, ਸਾਨੂੰ ਤਾਂ ਪੰਜਾਬੀ ਨਾ ਢੰਗ ਨਾਲ ਬੋਲਣੀ ਆਉਂਦੀ ਅਤੇ ਇਹ ਇੰਗਲਿਸ਼ ਵਿੱਚ ਹੋ ਜਾਂਦੀਆਂ ਜੀ। ਇਹ ਵੀਡੀਓ ਦੇ ਵਿੱਚ ਹੀ ਇੱਕ ਲਿਖਿਆ ਹੋਇਆ ਜੀ ਆਡੀਓ ਟ੍ਰਿਕ ਟ੍ਰਿਕ, ਤੁਸੀਂ ਉੱਥੇ ਜਾ ਕੇ ਨਾ ਮੇਰੀ ਵੀਡੀਓ ਜਿਹੜੀ ਪੰਜਾਬੀ ਵਿੱਚ ਪਲੀਜ਼ ਕਰ ਲਿਆ ਕਰੋ ਅਤੇ ਵੀਡੀਓ ਜ਼ਰੂਰ ਦੇਖਿਆ ਕਰੋ। ਅਤੇ ਮਿਲਾਂਗੇ ਆਪਾਂ ਹੋਰ ਵੀਡੀਓ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।